ਮਿੱਧੀ ਆ ਬਰ ਨਾਲੇ ਦੇ ਲੱਗ ਗਿਆ ਹਾਂਜੀ ਠੀਕ ਹੈ ਪਹਿਣੇ ਉਸ ਦਿਨ ਪਹਿਲਾਂ ਅਸੀਂ ਤੁਹਾਨੂੰ ਇੱਕ ਬਾਡੀ ਸਰਵਿਸ ਪੈਕ ਦੇ ਕੇ ਗਏ ਸੀ ਹਾਂਜੀ ਬਾਡੀ ਸਰਵਿਸ ਪੈਕ ਲੈਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ ਤੁਹਾਨੂੰ ਇੱਕ ਤੇ ਜੀ ਦਾਸ ਆ ਚੜਦਾ ਸੀ ਮੈਨੂੰ ਹਾਂਜੀ ਸਾਦਾ ਪ੍ਰੋਬਲਮ ਸੀ ਸਾਦੀ ਪ੍ਰੋਬਲਮ ਸੀ ਹਾਂਜੀ ਕਿਕ ਮੈਨੂੰ ਧੜਕਣਾ ਬਾਹੇ ਵੱਧਦੀ ਸੀ ਧੜਕਣ ਬਹੁਤ ਜ਼ਿਆਦਾ ਵੱਧਦੀ ਸੀ ਬੀਪੀ ਘਬਰਾਟ ਹਾਂ ਜਦੋਂ ਉਹ ਨਹੀਂ ਹੁੰਦੀ ਵੀ ਉਦੋਂ ਜਾਉਂ ਉਹ ਪੀਤੀ ਆ ਮੈਂ अच्छा ते ਹੁਣ ਬਹੁਤ ਫਰਕ ਆ ਰਿਹਾ ਕੋਈ ਨਾ ਗੋਡਿਆਂ ਦਾ ਦਰਦ ਸੀਗਾ ਹਾਂਜੀ ਠੀਕ ਹੈ ਸਿਰ ਦਰਦ ਨਹੀਂ ਸੀ ਹਟਦਾ ਇੱਕ ਸਿਰ ਦਰਦ ਕਰਦਾ ਰਹਿੰਦਾ ਸੀਗਾ ਜੋੜਾਂ ਚ ਸਾਰੇ ਠੀਕ ਆ ਉਦੋਂ ਨਹੀਂ ਠੀਕ ਹੈ ਜੋੜਾਂ ਚ ਦਰਦ ਸੀ ਕਬਰਾਟ ਸੀ ਸਿਰ ਦਰਦ ਸੀਗਾ ਠੀਕ ਹੈ ਇਹ ਸਾਰੀਆਂ ਪ੍ਰੋਬਲਮਾਂ ਸੀਗੀਆਂ ਹਾਂਜੀ ਆ ਤੇ ਕਿੰਨੇ ਕ ਟਾਈਮ ਤੋਂ ਸੀ ਤੁਹਾਨੂੰ ਹੋ ਗਈ ਤਿੰਨ ਚਾਰ ਸਾਲ ਠੀਕ ਹੈ ਕਿੰਨੀਆਂ ਕ ਦਵਾਈਆਂ ਲਈਆਂ ਬਹੁਤ ਜ਼ਿਆਦਾ ਖਦੇ ਪਟਰਾਇ ਤੇ ਖਾ ਲਈਆਂ ਠੀਕ ਹੈ ਤੇ ਡਾਕਟਰ ਕੀ ਕਹਿੰਦੇ ਸੀਗੇ ਡਾਕਟਰ ਕਹਿੰਦੇ ਸੀ ਵੀ ਗੁਰਦੇ ਚ ਤੇਰੇ ਗੁਰਦੇ ਦਾ ਆਪਰੇਸ਼ਨ ਹੋਊਗਾ ਵੀ ਗੁਰਦਿਆਂ ਦਾ ਆਪਰੇਸ਼ਨ ਹੋਊਗਾ ਹਾਂ ਵੀ ਨਵਾਂ ਪਾਊਗਾ ਬਈ ਗੁਰਦਿਆਂ ਦੀ ਪ੍ਰੋਬਲਮ ਆ ਗਈ ਤੁਹਾਨੂੰ ਠੀਕ ਹੈ ਤੇ ਹੋਰ ਕੋਈ ਬਾਥਰੂਮ ਦੀ ਜਾਂ ਪੇਟ ਦੀ ਦਿੱਕਤ ਬਾਥਰੂਮ ਦੀ ਵੀ ਬਾਥਰੂਮ ਦੀ ਗੋਲੀ ਲੈਣੀ ਪਈ ਸੀ ਬਈ ਰੁੱਕ ਕੇ ਆਉਂਦਾ ਸੀਗਾ ਹਾਂ ਆ ਕੇ ਆਉਂਦਾ ਹਾਂ ਠੀਕ ਹੈ ਉਹ ਤਾਂ ਗੋਲੀ ਲੱਗੀ ਪਹਿਲਾਂ ਹੀ ਠੀਕ ਹੈ ਜੀ ਠੀਕ ਹੈ ਤੇ ਜਿਹੜੇ ਹੁਣ ਤੱਕ ਭਰਾਟ ਸੀਗੀ ਉਹ हट ਗਈ ਬਿਲਕੁਲ ਠੀਕ ਹੈ ਸਿਰ ਦਰਦ ਉਹ ਵੀ हट ਗਈ ਜੋੜਾਂ 'ਚ ਦਰਦ ਸੀਗਾ ਉਹ ਵੀ हट ਗਈ ਠੀਕ ਹੈ ਠੀਕ ਹੈ ਹੁਣ ਲੱਖਾਂ ਹੀ ਭੈਣ ਭਾਈ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਨਾ ਕਹਾਂ ਜੀ ਠੀਕਾਂ ਗਾ ਬੀਰੂ ਕੀਤਾ ਨਹੀਂ ਹੋਈ ਤੇ ਲੱਖਾਂ ਹੀ ਭੈਣ ਭਾਈ ਇਹ ਸੋਚਦੇ ਨੇ ਵੀ ਯਾਰ ਖਾਣੀ ਠੀਕ ਹੋਊ ਖਾਣੀ ਨਹੀਂ ਹੋਊਗਾ ਤੇ ਬੋਡੀ ਸਰਵਿਸ ਪੈਕ ਪੰਜ ਜੂਸ ਹਰ ਇੱਕ ਨੂੰ ਵਰਤਣ ਚਾਹੀਦੇ ਨੇ ਹਾਂਜੀ ਹਾਂ ਠੀਕ ਹਾਂਜੀ ਕਹਾਂਗੇ ਵੀ ਹੋਣਾ ਤੇ ਫਰਕ ਬਹੁਤ ਆਗਾ ਸਾਨੂੰ ਠੀਕ ਹੈ ਜੀ ਹਾਂਜੀ ਸੋ ਥੈਂਕ ਯੂ ਭੈਣ ਜੀ